ਅੱਜ ਮੇਰਾ ਨਾਮ ਜੀ ਅਮਰਜੀਤ ਕੌਰ ਹੈ। ਮੈਂ ਸਾਕੇਤ ਹਸਪਤਾਲ, ਮੈਂ ਨਸ਼ਾ ਮੁਕਤੀ ਕੇਂਦਰ ਸਾਕੇਤ ਹਸਪਤਾਲ ਵਿਖੇ ਐਜ਼ ਏ ਕਾਉਂਸਲਰ ਪਿਛਲੇ 20 ਸਾਲਾਂ ਤੋਂ ਕੰਮ ਕਰ ਰਹੀ ਹਾਂ ਤੇ ਅਸੀਂ ਵੱਖ-ਵੱਖ ਪਿੰਡਾਂ, ਸ਼ਹਿਰਾਂ, ਸਕੂਲਾਂ ਔਰ ਮੁਹੱਲਿਆਂ 'ਚ ਜਾ ਕੇ ਜਿੱਥੇ ਅਵੇਅਰ ਕਰ ਰਹੀ ਹਾਂ। ਸਰਕਾਰੀ ਸਕੂਲ 'ਚ ਆਈ ਹਾਂ, ਜਿੱਥੇ ਅਸੀਂ ਐਗਜ਼ੀਬਿਸ਼ਨ ਲਗਾ ਕੇ ਮਾਪਿਆਂ ਤੇ ਬੱਚਿਆਂ ਨੂੰ ਅਵੇਅਰ ਕੀਤਾ ਹੈਗਾ, ਜੋ ਪੰਜਾਬ ਸਰਕਾਰ ਦੇ ਪ੍ਰੋਗਰਾਮ ਚਲਾਏ ਜਾ ਰਹੇ ਨੇ। ਮਾਪੇ ਅਧਿਆਪਕ ਮਿਲਣੀ ਦੇ ਤਹਿਤ ਅਸੀਂ ਵੱਖ-ਵੱਖ ਮਾਪਿਆਂ ਨੂੰ ਜਾਂ ਪਰਿਵਾਰਾਂ ਨੂੰ ਮਿਲੇ, ਉਹਨਾਂ ਦੇ ਮਾਪਿਆਂ ਨੂੰ ਮਿਲੇ, ਬੱਚਿਆਂ ਨੂੰ ਮਿਲੇ, ਜਿੱਥੇ ਅਸੀਂ ਉਹਨਾਂ ਨੂੰ ਅਵੇਅਰ ਕੀਤਾ ਹੈਗਾ ਕਿ ਨਸ਼ਾ ਮੁਕਤ ਔਰ ਰੰਗਲਾ ਪੰਜਾਬ ਬਣਾਉਣ ਲਈ ਅਸੀਂ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਵੱਖ-ਵੱਖ NGOs, ਸਰਕਾਰਾਂ ਜਿਹੜੀਆਂ ਇਹ ਪ੍ਰੋਗਰਾਮ ਉਲੀਕ ਰਹੀਆਂ ਨੇ, ਉੱਥੇ ਮਿਨਿਸਟਰੀ ਦੁਆਰਾ ਵੀ ਇਹ ਪ੍ਰੋਗਰਾਮ ਉਲੀਕੇ ਜਾ ਰਹੇ ਨੇ। nashamuktbharatabhiyaan ਦੇ ਤਹਿਤ ਅਸੀਂ ਐਗਜ਼ੀਬਿਸ਼ਨ ਲਾ ਕੇ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਔਰ ਮਾਪਿਆਂ ਨੂੰ ਅਸੀਂ ਇਸ ਮੌਕੇ 'ਤੇ ਉਹਨਾਂ ਨੂੰ ਅਵੇਅਰ ਕੀਤਾ ਹੈਗਾ ਕਿ ਅਸੀਂ ਨਸ਼ਾ ਮੁਕਤ ਕਰਨਾ ਹੈਗਾ ਤੇ ਇਸ 'ਚ ਸਾਰੇ ਸਹਿਯੋਗ ਦਿਓ ਤਾਂ ਕਿ ਆਪਾਂ ਇੱਕ ਰੰਗਲੇ ਪੰਜਾਬ ਦੀ ਸਿਰਜਣਾ ਕਰ ਸਕੀਏ।
ਅੱਜ ਅਸੀਂ ਜਿਹੜਾ ਹੈ ਪੰਜਾਬ ਰੈੱਡ ਕਰਾਸ Saket ਹਸਪੀਟਲ ਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਪਰਮਿੰਦਰ ਕੌਰ ਮਚੰਦਾ ਜੀ ਦੀ ਉਹਨਾਂ ਦੀ ਸਮੁੱਚੀ ਟੀਮ, ਜਿਹੜੀ ਕਿ nashamuktbharatabhiyaan Bharat ਦੇ 372 ਜ਼ਿਲ੍ਹਿਆਂ ਦੇ ਵਿੱਚ ਚੱਲ ਰਿਹਾ, ਉਸ ਮੁਹਿੰਮ ਤਹਿਤ ਅੱਜ ਜਿਹੜਾ ਹੈਗਾ New Power House Youth Club ਨਾ ਆਪਣਾ New Power House Senior Secondary School ਵਿਖੇ ਪਹੁੰਚੇ ਹਾਂ ਤੇ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਅਧਿਆਪਕ ਮਾਪੇ ਮਿਲਣੀ ਦਾ ਪ੍ਰੋਗਰਾਮ ਜਿਹੜਾ ਬਹੁਤ ਵੱਡੇ ਮੈਗਾ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਇਸ ਮੁਹਿੰਮ ਤਹਿਤ ਪ੍ਰਿੰਸੀਪਲ ਸਾਹਿਬਾਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਸਾਡੀ ਗਿਆਨ ਜੋਤੀ ਐਜੂਕੇਸ਼ਨ ਸੁਸਾਇਟੀ ਦੇ ਪ੍ਰਧਾਨ ਓਮਕਾਰ ਸਿੰਘ ਜੀ ਦੇ ਸਰਪ੍ਰਸਤੀ ਹੇਠ ਕਿ ਨੌਜਵਾਨ ਜਿੱਥੇ ਇਸ ਮਾਪੇ ਅਧਿਆਪਕ ਮਿਲਣੀ ਵਿੱਚ ਮਾਪੇ ਇੱਥੇ ਪਹੁੰਚ ਰਹੇ, ਕਿਉਂਕਿ ਮਾਂ-ਬਾਪ ਦੀ ਕਾਉਂਸਲਿੰਗ ਹੈ ਜਿਹੜੀ ਜੇਕਰ ਉਹਨਾਂ ਦੀ ਸਹੀ ਤਰੀਕੇ ਨਾਲ ਹੁੰਦੀ ਹੈ ਤਾਂ ਨਸ਼ਿਆਂ ਵਿਰੁੱਧ ਜਿਹੜੀ ਆਵਾਜ਼ ਹੈ ਉਹ ਘਰ ਘਰ ਆਵਾਜ਼ ਬੁਲੰਦ ਕੀਤੀ ਜਾ ਸਕਦੀ ਹੈ। ਇਸੇ ਮੁਹਿੰਮ ਤਹਿਤ ਅੱਜ ਪੰਜਾਬ ਰੈੱਡ ਕਰਾਸ Saket ਹਸਪੀਟਲ ਦੀ ਸਮੁੱਚੀ ਟੀਮ ਵੱਲੋਂ ਜਿੰਨੇ ਵੀ ਮਾਪੇ ਇੱਥੇ ਪਹੁੰਚੇ ਨੇ ਤੇ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਜਿਹੜੀ ਇਹ ਪ੍ਰਚਾਰ ਸਮੱਗਰੀ ਹੈ ਦਿੱਤੀ ਗਈ ਹੈ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਆਓ ਆਪਾਂ nashamuktbharatabhiyaan ਦੇ ਤਹਿਤ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਮੁਕਤ ਕਰਨ ਲਈ ਆਪੋ ਆਪਣਾ ਬਣਦਾ ਯੋਗਦਾਨ ਪਾਈਏ ਤੇ ਮਾਂ-ਬਾਪਾਂ ਨੂੰ ਅਪੀਲ ਹੈ ਕਿ ਸਮੇਂ-ਸਮੇਂ ਸਿਰ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ 'ਚ ਜਾ ਕੇ ਜਿੱਥੇ ਉਹਨਾਂ ਦੇ ਬੱਚੇ ਪੜ੍ਹਦੇ ਨੇ ਉਹਨਾਂ ਦੀ ਜ਼ਰੂਰ ਬੈਕ ਜਿਹੜੀ ਹੈਗੀ ਆ ਉਹ ਲਿਆ ਜਾਵੇ ਤਾਂ ਕਿ ਬੱਚਿਆਂ ਦਾ ਸਹੀ ਤੌਰ 'ਤੇ ਅਧਿਆਪਕਾਂ ਤੋਂ ਪਤਾ ਲੱਗ ਸਕੇ ਬੱਚੇ ਸਹੀ ਤੌਰ 'ਤੇ ਪੜ੍ਹ ਰਹੇ ਨੇ, ਕਿਤੇ ਮਾੜੀ ਸੰਗਤ ਦੇ ਵਿੱਚ ਤਾਂ ਨਹੀਂ। ਤੇ ਨਾਲ ਹੀ ਮਾਂ-ਬਾਪਾਂ ਨੂੰ ਵੀ ਚਾਹੀਦਾ ਕਿ ਸਮੇਂ-ਸਮੇਂ ਸਿਰ ਜਦੋਂ ਬੱਚੇ ਘਰ ਪਹੁੰਚਦੇ ਤਾਂ ਉਹਨਾਂ ਦੇ ਸਕੂਲਾਂ ਦੇ ਬੈਗ, ਉਹਨਾਂ ਦੇ ਜਿਹੜੇ ਕੱਪੜੇ ਆ ਉਹ ਚੈੱਕ ਕੀਤੇ ਜਾਣ ਕਿ ਸਾਡਾ ਬੱਚਾ ਕਿਸੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਤਾਂ ਨਹੀਂ। ਜੇਕਰ ਕਿਸੇ ਦਾ ਕੋਈ ਵੀ ਬੱਚਾ ਬਾਥਰੂਮ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲਾਉਂਦਾ ਸਮੇਂ ਤੋਂ ਬਾਅਦ, ਤਾਂ ਉਹਦੀ ਗੌਰ ਕੀਤੀ ਜਾਵੇ ਕਿ ਉਹ ਨਸ਼ੇ ਦੀ ਗ੍ਰਿਫਤ ਤਾਂ ਨਹੀਂ, ਤੇ ਸਮੇਂ-ਸਮੇਂ ਸਿਰ ਬੱਚਿਆਂ ਨੂੰ ਇੱਕ ਦੋਸਤ ਦੇ ਤੌਰ ਤੇ ਆਪ ਕਾਉਂਸਲਿੰਗ ਕਰਨੀ ਚਾਹੀਦੀ ਹੈ ਮਾਂ-ਬਾਪ ਨੂੰ, ਤਾਂ ਕਿ ਜੋ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਫਸਦੀ ਜਾ ਰਹੀ ਹੈ, ਉਹਨਾਂ ਨੂੰ ਬਾਹਰ ਕੱਢਣ ਲਈ ਜਿੱਥੇ ਸਰਕਾਰਾਂ ਉਪਰਾਲੇ ਕਰ ਰਹੀਆਂ ਹਨ, ਸੰਸਥਾਵਾਂ ਉਪਰਾਲੇ ਕਰ ਰਹੀਆਂ ਹਨ, ਸਮਾਜ ਸੇਵੀ ਸੰਸਥਾਵਾਂ ਉਪਰਾਲੇ ਕਰ ਰਹੀਆਂ ਹਨ, ਸਕੂਲਾਂ ਦੇ ਪ੍ਰਿੰਸੀਪਲ ਉਪਰਾਲੇ ਕਰ ਰਹੇ, ਇਹ ਤਾਂ ਹੀ ਸੰਭਵ ਹੈ ਜੇਕਰ ਮਾਂ-ਬਾਪ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ। ਸੋ ਇੱਕ ਵਾਰ ਫਿਰ ਆਓ ਆਪਾਂ ਰਲ ਕੇ ਆਪਣਾ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਦੇ ਵਿੱਚ ਬਣਦਾ ਯੋਗਦਾਨ ਪਾਈਏ।